ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਉਹ ਚੜ੍ਹਦੀ ਕਲਾ 'ਚ ਰੱਖਿਓ ਸਾਰਿਆਂ ਨੂੰ, ਤੰਦਰੁਸਤੀਆਂ ਬਖਸ਼ ਦਿਓ ਸਾਰਿਆਂ ਨੂੰ, ਸਾਰੇ ਆਪਣੀ ਜ਼ਿੰਦਗੀਆਂ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਜਿਹੜੀਆਂ ਤੁਹਾਡੇ ਦਰ ਤੇ ਆ ਕੇ ਸਾਰੇ ਅਰਦਾਸਾਂ ਬੇਨਤੀਆਂ ਕਰਦੇ ਆ ਨਾ, ਉਹਨਾਂ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਮੇਰੇ ਦਾਤਾ ਪੂਰੀਆਂ ਕਰ ਦਿਓ। ਬਾਬੇ ਨਾਨਕ ਦੀ ਕਿਰਪਾ ਦੇ ਨਾਲ ਕੰਮ ਚੱਲਦੇ ਆ ਹੁਣ ਵਧੀਆ ਸਾਰੇ। ਅਤੇ ਕੱਲ੍ਹ ਬੋਰ ਆ ਜਿਹੜਾ ਉਹ ਵੀ ਕਾਫੀ ਹੱਦ ਤੱਕ ਚੱਲ ਰਿਹਾ, ਰੁਕਿਆ ਨਹੀਂ ਕੰਮ।
ਕਰ ਲਾ।
ਅਤੇ ਅੱਜ ਮੈਂ ਉਹਨਾਂ ਦੀ ਚਾਹ ਲੈ ਕੇ ਜਾਣੀ ਆ, ਤਿਆਰੀ ਕਰ ਰਿਹਾ ਤਾਂ ਮੈਂ ਚਾਹ ਦੀ। ਥੱਲੇ ਡੰਗਰ ਵੱਛੇ ਦਾ ਕੰਮ ਨਿਬੇੜ ਕੇ ਮੇਰੇ ਗੱਲ ਹੋ ਗਿਆ ਜੀ ਧੋਖਾ, ਮੇਰੇ ਨਾਲ ਧੋਖਾ ਹੋ ਗਿਆ ਜੀ ਧੋਖਾ। ਹਾਂ ਆ ਸੁਣਿਓ, ਹਾਂ ਹਾਂ ਮੇਰੀ ਆਵਾਜ਼ ਸੁਣ ਕੇ ਡਰ ਗਈ ਹੈ ਨਾ, ਇੱਥੇ ਜੇ ਬੈਠੀ ਉਹਦੇ 'ਚ। ਕੋਇਲ ਦਾ ਟਾਈਮ ਹੋ ਗਿਆ ਜੀ, ਕੋਇਲ ਬੋਲਦੀ ਸੀਗੀ। ਅਤੇ ਮੇਰੇ ਨਾਲ ਜੀ ਧੋਖਾ ਹੋ ਗਿਆ ਸਵੇਰੇ ਸਵੇਰੇ ਅੱਜ। ਮੈਂ ਹੁਣ ਰੋਜ਼ ਮੈਨੂੰ ਕਿਸੇ ਨੇ ਵੀ ਕਹਿ ਦਿੱਤਾ ਤਾਂ ਸੁਖਵੀਰ ਰੋਟੀਆਂ ਕੌੜੀਆਂ ਹੁੰਦੀਆਂ ਤੁਹਾਡੀਆਂ, ਕਿਆ ਫਾਇਦਾ ਤੁਹਾਡਾ, ਸੇਕ ਘੱਟ ਕਰ ਲਓ ਇਹਦੇ ਨਾਲ। ਤੇ ਵਿੱਚੇ ਗੱਲ ਹੋਰ ਪਾਸੇ ਨੂੰ ਚੱਲ ਪੈਂਦੀ, ਵਿੱਚੇ ਗੱਲ ਹੋਰ ਪਾਸੇ ਨੂੰ ਚੱਲ ਪੈਂਦੀ ਹੈ ਜੀ। ਅਤੇ ਮੈਂ ਸਵੇਰੇ ਸਵੇਰੇ ਮੈਨੂੰ ਕਿਸੇ ਨੇ ਕਹਿ ਤਾ, ਕਹਿੰਦੇ ਜੇ ਬਾਸੀ ਰੋਟੀ ਬੰਦਾ ਖਾਵੇ ਕਹਿੰਦੇ ਠੀਕ ਰਹਿੰਦਾ। ਮੈਂ ਫਿਰ ਦੋ ਤਿੰਨ ਜਿਹੜੀਆਂ ਬਾਸੀ ਰੋਟੀਆਂ ਹੁੰਦੀਆਂ ਆਪਾਂ ਚੱਕਦੀ ਨਹੀਂ ਫੱਟੇ, ਕਦੇ ਵਿੱਕੀ ਖਾ ਲੈਂਦਾ, ਕਦੇ ਮੈਂ ਖਾ ਲੈਂਦਾ। ਉਸ ਤੋਂ ਬਾਅਦ ਮੈਂ ਹੱਥ ਖੜ੍ਹੇ ਕਰਕੇ ਚਲੇ ਗਿਆ, ਸੁਖਵੀਰ ਨੂੰ ਕਹਿ ਤਾ ਵੀ ਸੁਖਵੀਰ ਕੋਰੇ ਮੇਰੇ ਵਾਸਤੇ ਰੋਟੀ ਨਹੀਂ ਪਕਾਉਣੀ ਹੈਗੀ, ਵੀ ਆਪਣਾ ਸਰ ਗਿਆ ਜੀ, ਵੀ ਦੁਪਹਿਰ ਨੂੰ ਦੇਖਾਂਗੇ ਕੁਛ। ਜਦੋਂ ਮੈਂ ਹੁਣ ਡੰਗਰ ਵੱਛਾ ਨਿਬੇੜ ਕੇ ਆਇਆ ਵਾਪਸ, ਮੇਰੇ ਨਾਲ ਬੜਾ ਧੋਖਾ ਹੋ ਗਿਆ। ਹੁਣ ਰੱਜੀ ਹੋਈ ਮੈਂ ਐਸਾ ਜਿਹੜੀ ਬੀਗੇ ਦਾ ਜਾੜਾ ਕਰੂਗੀ। ਹੁਣ ਕੀ ਧੋਖਾ ਹੋਇਆ? ਬੁਲਾ ਵੀ ਸਤਿ ਸ੍ਰੀ ਅਕਾਲ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਰਨ।
ਯੈਸ,
ਹਾਂ ਉੱਪਰ ਗੁੱਟਾ ਜਿਹਾ ਦਿਖਦਾ ਜਿਹੜਾ, ਇਹ ਕਿਆ ਚੱਕਰ ਹੈ?
ਆਪਾਂ ਜਿੰਨਾ ਕੁ ਬੰਨਿਆ ਉਹਦੀ ਤਾਂ ਤਾਰੀਫ ਤਾਰੀਫ ਕਰ ਦੋ, ਗਲਤੀਆਂ ਪਹਿਲਾਂ ਕੱਢਣ ਲੱਗ ਗਏ। ਮੈਂ ਤਾਂ ਚੰਗੀ ਤਰ੍ਹਾਂ ਬੰਨ੍ਹ ਨਹੀਂ ਹੋਇਆ, ਤੁਸੀਂ ਸਿਖਾ ਦਿਓ ਗੁੱਟਾ ਕਿਵੇਂ ਲੋਟ ਕਰਨਾ।
ਹਾਂ ਆਹ ਗੱਲ ਬਣੀ ਨਾ ਤੇਰੀ, ਸਿੱਕਣੇ ਵਾਲੀ ਗੱਲ ਤੇਰੀ ਠੀਕ ਹੈ ਇਹ। ਬਾਕੀ ਸੋਹਣਾ ਲੱਗਦਾ ਬੰਨਿਆ, ਰੋਜ਼ ਬੰਨਿਆ ਕਰ ਇਹ, ਠੀਕ ਹੈ ਨਾ? ਜੇ ਤੂੰ ਸਕੂਲ ਨੂੰ ਵੀ ਪੱਗ ਬੰਨ੍ਹ ਕੇ ਜਾਣ ਲੱਗ ਗਿਆ ਨਾ, ਤੈਨੂੰ ਰੋਜ਼ ਦੇ ਪੰਜ ਰੁਪਈਏ ਪੱਕੇ।
ਲੈ।
ਬਸ ਬਸ, ਪੰਜ ਰੁਪਏ, ਦਸ ਰੁਪਏ ਰੱਖੋ।
ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਹ ਤਾਂ ਕਿਆ ਰੋਜ਼ ਲੈ ਕੇ ਜਾਂਦਾ ਪਹਿਲੇ ਹੀ।
ਨਹੀਂ, ਉਹ ਨਹੀਂ ਚੱਲ, ਮਤਲਬ ਉਹ ਤਾਂ ਕਰ ਲੈਂਦਾ, ਬੰਨ ਕੇ ਤਾਂ ਚਲੇ ਜਾਊਗਾ। ਸਕੂਲ 'ਚ ਫਿਰ ਮੈਡਮਾਂ ਬੋਲਦੀਆਂ, ਪਤਾ ਕਾ ਮਤਲਬ ਕਾਤੇ ਉਹ ਕਹਿੰਦੇ ਵੀ ਕਰਨ ਵੀ ਜਦ ਤੂੰ ਪੱਗ ਬੰਨੇ ਵੀ ਹੁੰਦਾ, ਬੱਚੇ ਪਿੱਛੇ ਬੈਠੇ ਉਹਨਾਂ ਨੂੰ ਨਹੀਂ ਕੁਛ ਵੀ ਦਿੰਦਾ, ਜਦ ਤੂੰ ਮੂਹਰੇ ਬੈਠਾ ਪੱਗ।
ਕਿਆ ਉਹ ਪੁਰਾਣੀ ਗੱਲ ਆ, ਦਮਾਲੇ ਦੀ ਗੱਲ ਤੀ ਉਹ ਜਦ।
ਹਾਂ, ਫਿਰ ਇਹ ਵਿਚਾਰਾ ਬੰਨਣ ਤੇ ਹਟ ਗਿਆ।
ਹੁਣ ਤਾਂ ਡੈਕਸਾਂ ਪਰ ਬੈਠਦੇ ਸਾਰੇ, ਹੁਣ ਤਾਂ ਬੜੇ ਸਕੂਲ 'ਚ ਚਲੇ ਗਏ ਇਹ।
ਹੁਣ ਬੰਨ ਸਕਦਾ, ਹੁਣ ਬੰਨ ਸਕਦਾ।
ਫੇਰ
ਪਹਿਲਾਂ ਇੱਕ ਦਫਾ ਬੰਨ ਕੇ ਗਿਆ, ਮੈਡਮ ਕਹਿੰਦੀ ਕਰਨਵੀਰ ਤੂੰ ਪਟਕਾ ਹੀ ਬੰਨ ਕੇ ਆਇਆ ਕਰ।
ਫਿਰ ਗੱਤਕਾ ਵਾਲਾ ਵੀਰਾ ਲੜ ਕੇ ਆਇਆ ਤਾਂ ਮੈਡਮ ਨਾਲ, ਮੈਮ ਨੂੰ ਕਹਿ ਕੇ ਆਇਆ ਤਾਂ ਵੀ ਇਹ ਦਮਾਲਾ ਬੰਨ ਕੇ ਆਉਂਗੇ, ਪਿੱਛੇ ਬੈਠ
ਹਾਂ। ਹਾਂ,
ਕਰ ਨਹੀਂ।
ਜਾਂਦੇ।
ਅੱਛਾ ਫੇਰ
ਫਿਰ ਮੈਡਮ ਨੇ ਲਾਤੇ ਤੇ ਬੰਨਣ, ਮੈਂ ਨਹੀਂ ਬੰਨੇ ਜਾਂਦੇ ਫਿਰ।
ਚੱਲ ਕੋਈ।
ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆਪਾਂ ਵੀ ਹੋ ਕਿਆ ਰਿਹਾ ਇੱਥੇ, ਵੀ ਮੇਰੇ ਨਾਲ ਧੋਖਾ ਕਿਹੜੀ ਗੱਲ ਦਾ ਹੋਇਆ। ਲੈ ਫੇਰ ਲੱਗੀ ਬੋਲਣ ਕੋਇਲ।
ਖਾਇਓ ਨਾ ਹੁਣ।
ਸੁਣੋ ਜੀ ਸੁਣੋ,
ਕੂ
ਹਾਂ ਕਰੀ
ਹੁੰਦਾ ਨਹੀਂ ਮੇਰੇ ਤੇ।
ਐਂ ਬੋਲਦੀ ਜੀ। ਇਹ ਜੀ ਰੋਟੀਆਂ ਲੱਗ ਗਏ ਜੀ ਹੁਣ ਫਿਰ ਔਂਠੇ ਬਣਨ। ਇਹ ਫਿਰ ਔਂਠੇ ਜਿਹੜੇ ਇਹ ਮੇਰੀ ਹੁਣ ਕਿਸਮਤ 'ਚ ਪਤਾ ਨਹੀਂ ਹੈਗੇ ਆ, ਪਤਾ ਨਹੀਂ ਨਹੀਂ ਹੈਗੇ। ਮੇਰੇ ਕੋਲ ਧੋਖਾ ਹੋਇਆ ਵੈਸੇ।
ਪਤਾ ਕਿਆ ਗੱਲ ਹੋਈ, ਸਲਾਹ ਤਾਂ ਹੈਗੀ ਸੀ ਸਾਡੀ ਬਣਾਉਣ ਦੀ, ਤੁਹਾਨੂੰ ਸਹੀ ਗੱਲ ਦੱਸੀਏ ਵੀ ਚੱਲ ਇਹ ਹਾਂ, ਇਹ ਰਾਤ ਮੈਨੂੰ ਪੈਣ ਲੱਗੇ ਗਿਆ।
ਮੈਂ ਕਿਹਾ ਤਾਂ ਕੱਲ ਮੰਮੀ ਨੂੰ, ਮੈਂ ਕੱਲ ਕਿਹਾ ਤਾਂ ਪੈਣ ਲੱਗੇ, ਕੱਲ ਨਹੀਂ ਪਰਸੋਂ ਰਾਤ, ਕੱਲ ਮੰਮੀ ਨੂੰ ਬਣਾਏ ਨਹੀਂ ਤੇ ਕਹ ਮੰਮੀ ਜਦ ਮੇਰੀ ਮਾਂ ਹੈ ਨਾ ਕੱਲ ਉੱਠ ਕੇ ਬਣਾ ਦੀ।
ਹਾਂ ਹਾਂ
ਹੁਣ ਮੰਮੀ ਨੂੰ ਮੈਂ ਲਾ ਲਿਆ ਬਣਾਉਣਾ।
ਅੱਛਾ
ਇਹਨੇ ਮੈਨੂੰ ਪਰਸੋਂ ਵੀ ਕਿਹਾ ਤਾ, ਪਰਸੋਂ ਮੇਰੀ ਥੋੜੀ ਜਿਹੀ ਤਬੀਅਤ ਖਰਾਬ ਸੀ, ਇਸ ਕਰਕੇ ਮੈਂ ਬਣਾ ਨਹੀਂ ਪਾਈ ਹੈ। ਮੈਂ ਕਿਹਾ ਵੀ ਤੂੰ ਸਬਜ਼ੀ ਨਾਲ ਰੋਟੀ ਖਾ ਜਾ, ਵੀ ਆਪਾਂ ਐਤਵਾਰ ਨੂੰ ਪੱਕੇ ਬਣਾਉਂਗੀ ਤੈਨੂੰ ਮੈਂ।
ਹੂੰ
ਖਾਜੋ
ਤੇ ਰਾਤ ਮੈਨੂੰ ਪੈਣ ਲੱਗਿਆ, ਕਹਿੰਦਾ ਕੱਲ੍ਹ ਨੂੰ ਹੁਣ ਐਤਵਾਰ ਆ। ਮੈਂ ਕਿਹਾ ਕੋਈ ਨਾ ਬਣਾ ਦੂੰਗੀ। ਇਸ ਕਰਕੇ ਫਿਰ ਤੁਹਾਨੂੰ ਪਤਾ ਵੀ ਮੈਨੂੰ ਬਣਾਉਣੇ ਪਏ ਫਿਰ। ਮੈਂ ਕਿਹਾ ਚੱਲ ਕੋਈ ਨਾ।
ਜਾਣੀ ਮੈਨੂੰ ਮਿਲੂ ਕਿ ਨਹੀਂ?
ਨਾ।
ਤੁਸੀਂ ਤਾਂ ਮੇਰੀ ਰੋਟੀ ਖਾ ਲਈ।
ਕਿਉਂ
ਸਾਡੇ ਬਸ ਮਸਾਲਾ ਦੇਖੋ ਇੰਨਾ ਕਾ ਇੰਨਾ ਕਾ ਮਸਾਲਾ ਹੈ, ਇੰਨਾ ਕਾ।
ਨਾ ਕਿੰਨਾ ਕਿੰਨਾ ਐਨੇ ਮਸਾਲੇ ਕਰ ਸਾਰਾ ਪਿੰਡ ਖਾ ਲੈਂਦਾ ਪਰੌਂਠੇ। ਹਾਂ
ਮਸਾਲਾ ਸਾਡੇ ਕੋਲ ਥੋੜਾ ਹੈ ਨਾ ਵੀ।
ਮਸਾਲੇ ਦੇ ਵਿੱਚ ਥੋੜਾ ਜਿਹਾ ਕੁ
ਆ ਤੁਸੀਂ ਕੀ ਕਹਿੰਦੇ ਐਨੇ ਕ ਨਾਲ ਪਿੰਡ ਪੂਰਾ ਪਿੰਡ ਖਾ ਲੈਂਦਾ ਨੀ ਕਹਿ ਕੇ।
ਦੇਖ, ਮੈਂ ਲੈ ਕੇ ਜਾਣਾ ਚਾਹ ਪੁੱਤ ਉੱਥੇ ਇਹਨਾਂ ਨੂੰ। ਮੈਂ ਜਾਂਦਾ ਜਾਂਦਾ ਹੁਣ ਦੋ ਪਰੌਂਠੇ ਖਾਏ ਜਾਵਾਂ, ਤੂੰ ਬਾਬੇ ਨੂੰ ਪਹਿਲਾਂ ਭੋਗ ਲਵਾਇਆ। ਦਹੀਂ ਸਵੀਰ ਕਿੱਥੇ ਪਿਆ?
ਦਹੀਂ ਕੰਨ ਵੀ ਉੱਥੇ ਪਿਆ ਪੁੱਤ, ਕਬੜ ਜਾ ਖੋਲ ਕੇ।
ਯਾਰ ਲੈ ਕਬੜ ਕਬੜ ਕਬੜ।
ਹਾਂ, ਕੌਲੀ ਚ ਪਾ ਲਈ ਮੇਰੇ ਪੁੱਤ, ਦਾਲ ਲਿਆ, ਪਾਣੀ ਦਾ ਗਲਾਸ।
ਦਾਲ
ਦਾਲ।
ਥਾਲ ਥਾਲ ਕਿਆ ਹੈ?
ਦਾਲ ਬੋਲਿਆ ਤੈਂ ਨਾ
ਲੈ
ਆਪਾਂ ਵੀਡੀਓ ਪੌਜ਼ ਕਰਕੇ ਸੁਣੋ ਮਰਦਾ।
ਮੈਨੂੰ ਪਤਾ ਦਾਲ ਕਿਹਾ ਹੈ।
ਹੋਰ ਮੈਂ ਦਾਲ ਕਾਹਦੇ ਖਾਤਰ ਕੱਢਦਾ? ਥਾਲ ਕੇ ਹੈ।
ਕਿਹਾ ਦਾਲ, ਕਿਹਾ ਦਾਲ, ਕਿਹਾ ਦਾਲ।
ਓਕੇ ਹਾਏ ਜਾ ਹੁਣ ਹੱਥ ਧੋ ਲਈ ਪਹਿਲਾਂ, ਚਤਨਾ ਪ੍ਰਕਾਸ਼ ਕਰੀ ਜਾਂਦੇ ਨਾਲੇ ਗਲੇ। ਹਾਂ ਜਾ ਜਾ ਕਿਤੇ ਹੀ ਇੱਥਾਂ ਕਰ ਬਾਬੇ ਨੂੰ ਭੋਗ ਲਵਾਉਂਦਾ ਫਿਰੇ।
ਹੱਥ ਧੋ ਕੇ ਲੈ ਕੇ ਆਈ। ਨਾ ਹੱਥ ਧੋ ਕੇ ਆਊਂਗਾ। ਲੈ ਹੁਣ ਠੀਕ ਆ, ਦੇਖੋ ਸੇਕ।
ਨਹੀਂ ਐ ਪੱਗ ਬੰਨਿਆ ਵਾ ਮੁੰਡਾ ਜਵਾਨ ਨਹੀਂ ਲੱਗਣ ਲੱਗ ਜਾਂਦਾ ਸਵੀਰ, ਹਨਾ?
ਉਹ ਤਾਂ ਹੈ ਹੀ ਆ।
ਮੈਂ ਜੇ ਹੁਣ ਪੱਗ ਬੰਨੀ ਵੀ ਦੇਖੀ, ਮੈਨੂੰ ਵਿਆਹ ਦਾ ਚੇਤਾ ਆਉਣ ਲੱਗ ਗਿਆ ਇਹਦਾ। ਦੇਖ ਲੈ ਇੰਨੇ 'ਚ ਨਾਲੇ ਉਮਰ ਕਿੰਨੀ ਕੁ ਇਹਦੀ, ਪੰਜ ਛੇ ਸਾਲ ਤੱਕ ਆਪਾਂ ਨੇ ਕਰ ਦੇਣਾ।
ਹੂੰ
ਗਿਆਰਾਂ ਬਾਰਾਂ ਕਿੰਨੇ ਸਾਲ ਤੇ ਤੇਰਾਂ ਸਾਲ ਦਾ ਹੋ ਗਿਆ ਕਿ ਨਹੀਂ ਇਹ?
ਤੇਰਾਂ ਸਾਲ ਦਾ ਤੇਰਵਾਂ ਲੱਗਿਆ ਹੋਇਆ ਇਹਨੂੰ।
ਮੈਂ ਪੰਜ ਛੇ ਸਾਲ ਆਪਾਂ ਕਰ ਦੇਣਾ ਆਪਣਾ ਵੀਹ ਸਾਲ ਤੇ ਪਹਿਲਾਂ ਪਹਿਲਾਂ ਇਹਦਾ।
ਬਾਰਾਂ ਦਾ ਜਾ ਹੋਰ ਜ਼ਿੰਮੇਵਾਰੀਆਂ ਪਹਿਲਾਂ ਪਾ ਦੋ ਗਲ।
ਜ਼ਿੰਮੇਵਾਰੀਆਂ ਨੂੰ ਪਤਾ ਨਹੀਂ ਕਿਆ ਏ, ਕਿਹੜੀਆਂ ਜ਼ਿੰਮੇਵਾਰੀਆਂ ਇਹਦੇ 'ਚ, ਕਿਆ ਜ਼ਿੰਮੇਵਾਰੀ ਨਹੀਂ? ਮੈਂ ਕਿਹੜੀ ਜ਼ਿੰਮੇਵਾਰੀ ਨਿਭਾਉਂਦਾ ਤੇਰੀ?
ਫੇਰ ਵੀ ਨਿਆਣਾ ਵੀ
ਰੁਪਈਆ ਰੁਪਈਆ ਸੁਖਵੀਰ ਇਹਦਾ ਤਾਂ ਮੈਨੂੰ ਲੱਗਦਾ ਹੁਣ ਮੇਰੇ ਤੇ ਸੁਣਨ ਲੱਗ ਜਾਣਾ ਤਾਂ ਕੁਛ ਨਾ ਕੁਛ, ਹੁਣ ਤਾਂ ਸੁਣਨ ਲੱਗ ਜਾਣਾ।
ਤੁਹਾਨੂੰ ਪਤਾ ਨਹੀਂ ਹੈਗਾ ਘਰ ਦੇ ਵਿੱਚ। ਸੁਣੋ ਕਿਆ, ਮਾੜੀ ਜਿਹੀ ਹੈਲਪ ਕਰਾਓ, ਗੱਲਾਂ ਥੋੜੀ ਮਾਰਨੀਆਂ ਤੁਸੀਂ।
ਮੈਂ ਤਾਂ ਚੱਲਿਆ ਆਪਣੀ ਚਾਹ ਲੈ ਕੇ ਬਾਈ।
ਬਸ ਫਿਰ ਮੋੜ ਕਰ
ਕਰਨ ਜਿਹੜੇ ਚਾਹ ਵਾਲੀ ਕੇਤਲੀ ਜੀ ਉਹਨੂੰ ਕਸਿਆ ਹੀ ਮਾੜਾ ਜਿਹਾ ਕਸਦੀ, ਉਹ ਮੈਂ ਉਹਦੇ 'ਚ ਪਾ ਕੇ ਰੱਖ ਕੇ ਆਇਆ ਤਾਂ ਮੈਂ ਗੈਸ ਜੀ ਨਿਕਲ ਜੂੰਗੀ। ਕਿਆ ਨਾ ਆਪਣਾ ਉਹ ਥਰਮੋਸ, ਆਪਣੀ ਥਰਮੋਸ ਕਿੱਥੇ ਪਹਿਲਾਂ ਮੈਨੂੰ ਦੱਸ, ਲੀਟਰ ਵਾਲੀ ਥਰਮੋਸ ਕਿੱਥੇ ਆਪਣੀ?
ਹੁਣ ਆਖਰ ਨੂੰ ਬਣਦਾ ਬਣਦੀ ਉਹ ਚੀਜ਼ ਬਣਨੀ ਹੈ। ਤੁਸੀਂ ਤਾਂ ਐ ਲੱਗੇ ਹੋਏ ਆ ਕਰਨ। ਲੀਟਰ ਵਾਲੀ ਥਰਮੋਸ ਜੈਸਮੀਨ ਕੋ ਪਈ ਆ।
ਇਹ ਵੀ ਰੁੰਡੀ ਹੋਆ ਹੈ।
ਦੇਖੋ ਹੁਣ ਬਲਦਾ ਵੀ ਨਹੀਂ ਹੈਗਾ।
ਇੱਕ ਪਾਪਾ ਜੀ ਕਹਿੰਦੇ ਤਾਂ ਲੀਟਰ ਵਾਲੀ ਲਿਆਓ, ਕਹਿੰਦੇ ਕਦੇ ਦੇ ਲੀਟਰ ਵਾਲੀ ਲਿਆਓ। ਉਹ ਪ- ਹਾਂ, ਬਸ ਢੱਕਣੇ ਲਾਉਣਾ ਤਾਂ ਰੱਖ ਦੇ ਇੱਥੇ, ਚੱਲ।
ਉਹ ਜ਼ਿਆਦਾ ਬੜੀ
ਓਏ ਹੋਏ ਹੋਏ, ਬਚਾ ਕੇ ਬਚਾ ਕੇ ਪੁੱਤ ਬਚਾ ਲੈ।
ਜਿਹੜੀ ਲੈ ਕੇ ਜਾਂਦੇ ਆ, ਆਹ ਜ਼ਿਆਦਾ ਬੜੀ ਆ।
ਪਾਰਸਲ ਵੀ ਰੱਖ ਦੇ, ਪ੍ਰਸ਼ਾਦੇ ਰੱਖ ਦੇ, ਪ੍ਰਸ਼ਾਦੇ ਰੱਖ ਦੇ ਉਹਨੂੰ ਕਰਨ ਨੂੰ ਚੱਕ ਕੇ ਵਿੱਚ ਤੇ।
ਅਰੇ ਪੁੱਤ।
ਦੋ ਰੱਖ ਦੋ।
ਹਾਂ, ਦੋ ਰੱਖ ਦੇ।
ਇਹ ਤਾਂ ਮੈਂ ਹੀ ਖਾਣੇ ਆ।
ਵਾਹਿਗੁਰੂ। ਹਾਂ ਚੱਲ ਤੂੰ ਹੀ ਖਾ ਲਈ, ਤੈਨੂੰ ਰੋਕਿਆ ਯਾਰ।
ਹਾਂ,
ਬਾਬਿਆਂ ਦੇ ਭੋਗ ਵਾਲਾ ਤੂੰ ਹੀ ਖਾਈ, ਕਿਤੇ ਪਹਿਲੇ ਨਾ ਭੋਗ ਲਾ ਦੀ ਬਾਬਿਆਂ ਦੇ।
ਆਹ ਖਰਾਬ ਬਣ ਗਿਆ,
ਵਾਹਿਗੁਰੂ।
ਇੱਕ ਖਰਾਬ ਬਣ ਗਿਆ ਸਭ।
ਚੱਲ ਇਹ ਖਰਾਬ ਹੈ, ਮੈਨੂੰ ਦੇਣਾ ਤਾਂ ਬਸ ਇਹ। ਇਹ 'ਚ ਪਤਾ ਮੈਨੂੰ ਮਸਾਲਾ ਜ਼ਿਆਦਾ ਪਾਇਆ ਤਾਂ ਮੈਂ ਤਾਂ ਕਰਕੇ ਤੈਨੂੰ ਖਰਾਬ ਲੱਗਦਾ ਇਹ। ਨਾਲੇ ਥੱਲੇ ਘੀ ਵਾਲਾ ਟੀਨ ਪਿਆ ਤਾਂ ਉਹਨੂੰ ਵਰਤ ਲਓ ਘੀ ਨੂੰ।
ਉਹੀ ਆ ਇਹ,
ਅੱਛਾ ਫਿਰ ਠੀਕ ਆ। ਪਰ ਘੀ ਤਾਂ ਜੰਮਿਆ ਵਾ ਹੁੰਦਾ, ਇਹਦਾ ਉਹ ਹੈ।
ਜਾ ਕੇ ਦੇਖ ਲਿਓ, ਗਰਮੀ ਆ।
ਅੱਛਾ, ਓ ਬਾਈ ਸੌਰੀ।
ਲੈ
ਨਹੀਂ ਚੱਲ ਮੈਂ ਚੈੱਕ ਚੈੱਕ ਕਰੂੰਗਾ, ਕੋਈ ਨਹੀਂ।
ਕਿਆ ਕਰੇ, ਔਖਾ ਹੋ ਗਿਆ ਤੁਹਾਡਾ।
ਇਹ ਆ ਕਿਆ ਬਣਾਇਆ? ਦੋ ਸਿੰਘ, ਦੋ ਸਿੰਘ, ਦੋ ਦੋ ਸਿੰਘ।
ਮੈਂ ਤਾਂ ਹੀ ਤਾਂ ਕਹਿੰਦੀ ਠੀਕ ਨਹੀਂ, ਉਹ ਆਲੂ ਆ, ਤੁਹਾਨੂੰ ਸਾਰੇ ਆਲੂ ਆ ਇਹ।
ਓਹ, ਇੱਕ ਇੱਧਰ ਇੱਕ ਇੱਧਰ ਨੂੰ।
ਤੁਹਾਡਾ ਮੂੰਹ ਆ।
ਇੱਥੇ ਜੇ ਮੂੰਹ ਬਣਿਆ ਹੋਊਗਾ, ਇੱਥੇ ਜੇ ਦੋ ਅੱਖਾਂ ਲੱਗ ਜਾਣੀਆਂ, ਫਿਰ ਪਤਾ ਨਹੀਂ ਕਿਆ ਹੋਣਾ ਇਹ। ਸ਼ੁਭਰੀਤ, ਤੇਰੇ ਵਾਸਤੇ ਬਣਾਇਆ ਪੁੱਤ, ਜਾ ਖਾ ਲਾ ਪਰੌਂਠਾ।
ਸ਼ੁਭਰੀਤ ਨੇ ਤਾਂ ਬਣਾ ਖਾਣਾ ਤਾਂ ਕਿਹਾ ਤੇ ਬਣਾਉਣ ਬਹਿ ਜਾਣਾ ਤਾਂ ਹੁਣ ਮੈਂ ਬਣਾਉਣੀ ਆ ਬਈ।
ਗਈ ਵੀ ਨਾਨਕਿਆਂ ਨੂੰ ਜੀ। ਹੂੰ ਅਸ ਚੱਲ, ਇੱਕ ਸਿੰਘ ਤਾਂ ਤੋੜਤਾ, ਦੂਆ ਵੀ ਟੁੱਟ ਗਿਆ।
ਸੇਕ ਤਾਂ ਇੱਕ ਲੇਖੇ ਦਾ ਹੈ ਹੀ ਨਹੀਂ ਇੰਨਾ।
ਹੈਗਾ ਯਾਰ ਸੇਕ ਪੂਰਾ ਏ, ਤਾਂ ਹੀ ਤਾਂ ਹੀ ਨਹੀਂ ਜੇ ਸੇਕ ਨਹੀਂ ਹੈਗੀ ਤਾਂ ਭੁੱਜ ਕਿਵੇਂ ਗਈ ਰੋਟੀ ਇਹ?
ਉਹ ਗੱਲ ਕਰਦੀ ਵੀ ਇੰਨਾ ਦੇਖੋ ਬੰਦੇ ਆਏ ਹੋਏ ਇੱਕ ਲੇਖੇ ਦੀ, ਬੰਦਾ ਕਿਆ ਕਰੇ।
ਫਿਰ ਬੰਦ ਉਹ ਗਰਮੈਸ਼ ਏ ਇੰਨੀ ਹੈ ਹੁਣ ਅੱਜ ਕੱਲ। ਲਾ ਦੇ ਥੋੜ੍ਹਾ ਜਿਹਾ ਕੀ ਲਾ ਦੇ। ਮੈਂ ਜਾ ਕੇ ਫਿਰ ਐਂ ਕਰਦਾ, ਦੋ ਦੋ ਪਰੌਂਠੇ ਛੱਕ ਕੇ ਮੈਂ ਜਾ ਕੇ ਆਉਂਦਾ ਉੱਥੇ, ਮਾੜਾ ਜਿਹਾ ਫੜਾਇਆ ਮੈਂ ਚਾਹ ਉਹਨਾਂ ਨੂੰ, ਉੱਥੇ ਵੀ ਦੇਖਦਾ ਪੋਜੀਸ਼ਨ ਉਹਨਾਂ ਨੂੰ, ਹੱਲਾ ਸ਼ੇਰੀ ਜੀ ਦੇ ਕੇ ਆਵਾਂ ਥੋੜ੍ਹੀ ਜਿਹੀ ਵੀ ਖਿੱਚ ਕੇ ਰੱਖੋ ਕੰਮ ਨੂੰ।
ਅੱਜ ਤਾਂ ਨਿਬੜ ਜੂ।
ਅੱਜ ਕਿੱਥੇ, ਹਾਲ ਤੱਕ ਦੋ ਤਿੰਨ ਦਿਨ ਲੱਗਦੇ, ਦੇਖਦੇ ਹਾਂ ਬਸ ਹੁਣ।
ਯਾਰ ਕਿਆ ਹੋਇਆ ਇਹ?
ਹਾਂਜੀ ਪੁੱਤ, ਲੈ ਉੱਪਰੇ ਭੋਗ ਲਾ ਕੇ ਉੱਪਰੇ ਲੱਗ ਗਿਆ ਖਾਣ।
ਤਾਂ
ਆ ਜਾ ਥੱਲੇ ਨੂੰ।
ਵੱਟ ਕੱਢੇ ਹੋਏ ਪੂਰੇ।
ਵੱਟ ਕੱਢੇ ਵੇ ਆ ਉਹ, ਆ ਜਾ ਫਿਰ ਉਹਨੂੰ। ਯਾਰ ਮੇਰੇ ਮੂੰਹ 'ਚ ਪਾਣੀ ਆਂਦਾ ਪਿਆ।
ਚੌਥੇ ਦਿਨ ਤਾਂ ਪਾਣੀ ਆ ਜਾਂਦਾ ਹੁੰਦਾ,
ਉਹ ਸੁਖਵੀਰ, ਇਹ ਛੋਟਾ ਬੋਰ ਨਹੀਂ ਹੈਗਾ, ਇਹ ਬੜਾ ਏ।
ਚੱਲ ਪੰਜਵੇਂ ਦਿਨ ਆਜੂ।
ਚੌਥੇ ਦਿਨ ਬਸ ਹੁਣ ਤੂੰ ਕਰੀ ਜਾਂਦੇ ਜਿਹੜਾ ਕੋ ਕਰਦੇ ਆ, ਬਸ ਉਹ ਛੱਡ ਗੱਲ ਤੂੰ ਉਹਨੂੰ।
ਚਲੋ ਪ੍ਰੋਬਲਮ ਆਈ ਜਾਂਦੀ ਹੈ ਜਿਹੜੀਆਂ।
ਉਹ ਜਾਣ ਬੁੱਝ ਕੇ ਥੋੜ੍ਹਾ ਬੰਦਾ ਐਂ ਟਾਈਮ ਲਾਉਂਦਾ ਤਾਂ ਉਹਨਾਂ ਨੇ ਹੋਰ ਕੰਮ ਫੜੇ ਵੇ, ਉਹਨਾਂ ਦੇ ਫੋਨ ਆਈ ਜਾਂਦੇ, ਉਹਨਾਂ ਨੂੰ ਜਵਾਬ ਦੇਣਾ ਪੈ ਰਿਹਾ ਉਹਨਾਂ ਨੂੰ।
ਆਓ ਮੈਂ ਉਹਨਾਂ ਨੂੰ ਥੋੜੀ ਕਿਹਾ।
ਜਿੰਨੀ ਗਾਹਾਂ ਜਾ ਕੇ ਕੰਮ ਕੱਢਣਗੇ ਉਨੇ ਜ਼ਿਆਦਾ ਪੈਸੇ ਬਣਨੇ ਉਹਨਾਂ ਨੂੰ
ਹਾਂ, ਹੁਣ ਵਿਚਾਰੇ ਕਿਆ ਕਰਨ ਉਹ ਵੀ।
ਇੱਕੋ ਜਗ੍ਹਾ ਤਾਂ। ਹੂੰ, ਆਹ ਗੱਲ ਆ। ਚੱਲ ਕਰਦੇ ਥੱਲੇ ਬਥਾਲੇ ਨੂੰ ਕਰਨ ਆ ਜਾ ਫਿਰ ਹੁਣ ਫੜ ਦੇ ਕੇ ਯਾਰ। ਵੈਰੀ ਗੁੱਡ। ਆਹ ਪਰੌਂਠਾ ਖਾਣਾ ਵਾ, ਤੇਰੀ ਮੰਮੀ ਨੇ ਮੇਰੇ ਵਾਸਤੇ ਸਪੈਸ਼ਲ ਬਣਾਇਆ ਇਹ ਵੀ ਇਹ ਜਿੱਥੇ ਦਾ ਇਹ ਨਕਸ਼ਾ ਉੱਥੇ ਮੈਂ ਰਾਜ ਕਰਨਾ ਹੈ। ਇਹ ਮੇਰੇ ਘਰ ਦਾ ਹੀ ਨਕਸ਼ਾ ਲੱਗਦਾ ਮੈਨੂੰ ਇਹ।
ਨਾ, ਲਾਲੀ ਦਾ ਨਕਸ਼ਾ ਹੈ, ਨਾਲੀ ਦਾ।
ਹੂੰ ਕਾਹਦਾ ਨਾਲੀ ਦਾ ਨਕਸ਼ਾ ਹੈ?
ਐ ਨਹੀਂ
ਹਾਂ, ਮਜ਼ਾਕ ਕਰਦਾ।
ਪਾਗਲ।
ਨਹੀਂ, ਗਲਤ ਗੱਲ ਆ।
ਆਪਣੇ ਘਰ ਦਾ ਨਕਸ਼ਾ ਹੈ, ਨਕਸ਼ਾ।
ਮਿਰਚ ਮੁਰਚ ਠੀਕ ਹੈ ਕਰਨਾ? ਨੂਣ ਪਾਇਆ ਤਾਂ ਦਹੀਂ ਚ ਨੂਣ ਪਾਇਆ ਥੋੜਾ ਜਿਹਾ ਕੁ?
ਹੂੰ ਲਾ ਫੇਰ ਲੱਗੀ ਕੋਇਲ ਬੋਲਣਾ।
ਹੁਣ ਕੋਇਲ ਵੱਲ ਜ਼ਿਆਦਾ ਧਿਆਨ ਆ।
ਮੈਨੂੰ ਸੋਹਣੀ ਲੱਗ ਰਹੀ ਸੁਣਦੀ। ਚਲੋ ਜੀ, ਹੁਣ ਮੈਂ ਖਾ ਲਵਾਂ ਇੱਕ ਅੱਧਾ ਪਰੌਂਠਾ, ਫਿਰ ਅੱਗੇ ਦੇਖਦੇ ਹਾਂ ਕਿਆ ਬਣਦਾ। ਲਓ ਜੀ, ਚਾਹ ਪਿਲਾਤੀ ਇਹਨਾਂ ਨੂੰ, ਇੰਜਣ ਕਰ ਲਿਆ ਸਟਾਰਟ ਤੇ ਹੁਣ ਦੇਖਦੇ ਹਾਂ ਇੱਕ ਸੌ ਤੀਹ ਹੋ ਗਿਆ ਹੋਇਆ ਏ। ਅੱਗੇ ਦੇਖਦੇ ਹਾਂ ਹੁਣ ਕਿਆ ਬਣਦਾ। ਇੱਧਰ ਮੱਕੀ ਨੂੰ ਪਾਣੀ ਛੱਡਿਆ ਤਾਂ ਅੱਧ ਤੱਕ ਪਹੁੰਚਿਆ ਏ, ਹੁਣ ਲਾਈਟ ਚਲੇਗੀ। ਗੰਨਾ ਥੱਲੇ ਭਰ ਗਿਆ ਸਾਰੇ ਦਾ ਸਾਰਾ, ਤੇ ਗੰਨੇ ਦਾ ਜਿਹੜਾ ਹੁਣ ਉਹਦੀ ਸਪਰੇਅ ਲੈ ਕੇ ਆਉਣੀ ਹੈ ਕੱਖ ਕੰਡੇ ਦੀ, ਉਹ ਵੀ ਕਰਨੀ ਹੈ। ਅੱਧ ਤੱਕ ਚਲੇਗਾ ਮੱਕੀ ਦੇ ਵਿੱਚ ਪਾਣੀ ਇਹ। ਕੱਲ੍ਹ ਥੋੜ੍ਹੀ ਜਿਹੀ ਮੱਕੀ ਨੂੰ ਵਾਢਾ ਜਿਹਾ ਲਾਇਆ ਤਾ, ਬਹੁਤ ਕੈੜਾ ਜਿਹਾ ਲੱਗਦਾ ਤਾ। ਪਾਪਾ ਜੀ ਕਹਿੰਦੇ ਪਾਣੀ ਲੱਗਣੇ ਵਾਲਾ ਇਹਨੂੰ, ਮੈਂ ਕਿਹਾ ਚਲੋ ਪਾਣੀ ਲਾ ਦਿੰਦੇ ਹਾਂ। ਸਵੇਰੇ ਸਾਜਰੇ ਮੇਰੇ ਖਿਆਲ 'ਚ ਤਿੰਨ ਕੁ ਵਜੇ ਦੇ ਕਰੀਬ ਲਾਈਟ ਆ ਗਈ ਸੀਗੀ, ਤੇ ਜਿੱਦਾਂ ਹੀ ਥੱਲੇ ਗੰਨੇ ਨੂੰ ਵੀ ਪਾਣੀ ਲੱਗ ਗਿਆ। ਆਉਣ ਦੇ ਵਿੱਚ ਮੈਂ ਵੀ ਦਸ ਕੁ ਮਿੰਟ ਲੇਟ ਹੋ ਗਿਆ ਸਮਝ ਲਓ, ਕਹਿਣ ਦਾ ਭਾਵ ਮੈਂ ਅੱਠ ਵਜੇ ਆਉਣਾ ਤਾਂ ਸਵਾ ਕੁ ਅੱਠ ਵਜੇ ਆਇਆ ਮੈਂ ਉਰੇ ਨੂੰ। ਉਹੀ ਬਸ ਰੋਟੀਆਂ ਜੀ ਘਰਾਂ ਪਰੌਂਠੇ ਖਾਣ ਦੇ ਚੱਕਰ ਦੇ ਵਿੱਚ, ਉਹਦੇ ਕਰਕੇ ਉਹੀ ਪੰਦਰਾਂ ਮਿੰਟ ਦਾ ਕੰਮ ਰਹਿ ਗਿਆ। ਚਲੋ ਕੋਈ ਗੱਲ ਨਹੀਂ, ਭਰ ਜੂ ਇਹਦਾ ਵੀ ਪਾਣੀ। ਜਨਰੇਟਰ ਖੜ੍ਹਾ, ਹੁਣ ਜਨਰੇਟਰ ਫਿੱਟ ਕਰਕੇ ਇਹਨਾਂ ਦਾ ਇੱਕ ਵਾਰ ਫਿਰ ਇਹਨਾਂ ਨੂੰ ਪਾਣੀ ਦਾ ਇਹਨਾਂ ਦਾ ਪ੍ਰਬੰਧ ਹੋ ਜਾਣਾ, ਆਪੇ ਸਲਫ ਮਾਰ ਕੇ ਭਰ ਲੈਂਦੇ ਆ ਫਿਰ ਇਹ। ਲਓ ਜੀ, ਜਨਰੇਟਰ ਆਪਾਂ ਨੇ ਚਲਾਤਾ। ਮੈਂ ਸੋਚਿਆ ਵੀ ਕਿ ਜਿਹੜੇ ਹੁਣ ਪੰਦਰਾਂ ਕੁ ਮਿੰਟ ਰਹਿੰਦਾ ਏ ਕੰਮ ਆਪਣਾ ਇਹਦਾ ਮੱਕੀ ਦਾ, ਮੈਂ ਚੱਲ ਮੱਕੀ ਨੂੰ ਵੀ ਸਿਰੇ ਲਾ ਦੇਵਾਂ। ਸਿਰੇ ਜੇ ਤਾਂ ਤੀਏ ਕੁ ਹਿੱਸੇ ਤੇ ਤੀਆ ਕੁ ਹਿੱਸਾ ਰਹਿੰਦਾ ਤਾ ਤਕਰੀਬਨ। ਚਲੋ ਵੀ ਭਰ ਦੇਣਾ, ਨਿਬੇੜ ਦੇਣਾ ਕੰਮ। ਜਨਰੇਟਰ ਜੁੜ ਗਿਆ, ਹੁਣ ਗਾਹਾਂ ਨੂੰ ਇਹ ਸਲਫ ਮਾਰ ਕੇ ਆਪਣਾ ਕੰਮ ਚਲਾਈ ਜਾਇਆ ਕਰਨਗੇ, ਫਿਰ ਆਪਣਾ ਇਹ ਲੱਗੇ ਰਹਿਣਗੇ ਟੁੱਚਕ ਟੁੱਚਕ। ਜਦੋਂ ਮਾੜਾ ਜਿਹਾ ਕੰਮ ਠੀਕ ਚੱਲਣ ਲੱਗਦਾ, ਜਦੇ ਕੋਈ ਨਾ ਕੋਈ ਪੰਗਾ ਖੜਾ ਹੋ ਜਾਂਦਾ, ਪਤਾ ਨਹੀਂ ਕਿਆ ਬਣਦਾ ਕਿਆ ਨਹੀਂ ਬਣਦਾ। ਆ ਫੇਰ ਪੈ ਗਿਆ ਪੰਗਾ ਇੱਕ ਹੋਰ, ਮਸ਼ੀਨ ਦਾ ਹੀ ਗਰਾਰੀ ਓ ਟੁੱਟ ਗਈ। ਆਹ ਮੇਨ ਗਰਾਰੀ ਜਿਹੜੀ ਅੰਦਰ ਤੇ ਚੱਲਦੀ ਹੈ ਜੀ, ਆਹ ਇਹਦੇ ਉੱਪਰ ਇੱਥੇ ਇੱਕ ਗਰਾਰੀ ਚੱਲਦੀ ਸੀ ਜਿਹੜੀ ਫਿਰ ਉਹ ਗਰਾਰੀ ਇਹਨੂੰ ਘੁਮਾਉਂਦੀ ਸੀਗੀ ਅੱਗੇ ਸਾਰੇ ਸਿਸਟਮ ਨੂੰ। ਹੁਣ ਇੱਥੇ ਤੇ ਕੱਢ ਕੇ ਗੁੱਲਾ ਉਹ ਸਮੇਂ ਤੋਂ ਕੱਢ ਕੇ ਗੁੱਲਾ ਸੇ ਲੈ ਕੇ ਗਏ ਹੋਏ ਆ ਜੀ, ਪਤਾ ਨਹੀਂ ਹੁਣ ਕਦ ਠੀਕ ਹੋਊਗੀ। ਆ ਗੇਅਰ ਕੰਮ ਕਰਨੇ ਤੇ ਬੰਦ ਕਰ ਗਿਆ, ਪਤਾ ਨਹੀਂ ਹੁਣ ਰੱਬੇ ਜਾਣਦਾ ਕਿਆ ਅੜਚਣ ਹੈ, ਕਿੱਥੇ ਪੰਗਾ ਏ, ਕੋਈ ਸਮਝ ਨਹੀਂ ਲੱਗਦੀ ਹੈਗੀ। ਕੋਈ ਨਾ ਕੋਈ ਪੰਗਾ ਖੜੇ ਦਾ ਖੜਾ, ਕੋਈ ਨਾ ਕੋਈ ਪੰਗਾ ਖੜੇ ਦਾ ਖੜਾ। ਵਾਹਿਗੁਰੂ ਜਾਣਦਾ ਬਸ ਕਿਆ ਬਣਨਾ ਹੈ। ਇਹ ਲੱਗਦਾ ਮੈਨੂੰ ਇੱਕ ਮਹੀਨੇ ਤੇ ਉਹਨਾਂ ਨਹੀਂ ਖੜਾ ਛੁੱਟਦਾ ਹੈਗਾ। ਮੱਥਾ ਟੇਕ ਜੀ ਦਾ, ਵਾਹਿਗੁਰੂ ਭਲਾ ਕਰੇ।
ਚਲੋ ਠੀਕ ਹੈ ਜੀ। ਹੁਣ ਲਓ ਜੀ, ਮੈਸਾਂ ਚੋਣ ਦਾ ਟਾਈਮ ਹੋ ਗਿਆ ਜੀ।
ਓਹੋ,
ਮੈਨੂੰ ਲੱਗਦਾ ਮੌਸਮ ਜਾਂ ਫੇਰ ਮੀਂਹ ਵਾਲਾ ਹੁੰਦਾ ਜਾਂਦਾ, ਖੌਰਾ ਜਿਹਾ ਬਣਦਾ।
ਉਨੱਤੀ ਤਰੀਕ ਨੂੰ ਦੱਸਿਆ ਵਾ, ਅੱਜ ਕਿੰਨੀ ਤਰੀਕ ਆ?
ਅੱਜ ਅਠਾਈ, ਕੱਲ੍ਹ ਨੂੰ ਉਨੱਤੀ ਫਿਰ।
ਹਾਂ, ਉਨੱਤੀ ਨੂੰ ਦੱਸਿਆ ਹੋਇਆ ਵੀ ਮੀਂਹ ਹਵਾ।
ਕਦ ਦੱਸਿਆ ਆਪਣਾ ਉਨੱਤੀ ਤਰੀਕ ਨੂੰ? ਅੱਜ ਸਤਾਈ ਕਿ ਛੱਬੀ ਹੈ, ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ। ਚੱਲ ਕੋਈ ਨਹੀਂ, ਦੇਖਦੇ ਹਾਂ ਕਿਆ ਬਣਦਾ।
ਮੈਨੂੰ ਵੀ ਨਹੀਂ ਪਤਾ ਕਿੰਨੀ ਤਰੀਕ। ਹਾਂ, ਮਸ਼ੀਨ ਦਾ ਕਿਆ ਟੁੱਟ ਗਿਆ? ਮਸ਼ੀਨ ਦਾ ਕਹਿੰਦੇ ਕਿਆ ਟੁੱਟ ਗਿਆ?
ਉਹ ਮਸ਼ੀਨ ਦੀ ਗਰਾਰੀ ਟੁੱਟ ਗਈ, ਕਿਆ ਕਹਿ ਸਕਦੇ ਹੁਣ।
ਟੁੱਟ ਗਿਆ। ਲੈ।
ਵੀ ਪੰਗੇ ਆ, ਕਿੱਧਰ ਨੂੰ ਜਾਵੇ ਬੰਦਾ, ਕਿਆ ਕਰੇ ਕਿਆ ਨਾ ਕਰੇ, ਕੋਈ ਨਹੀਂ ਸਮਝ ਲੱਗਦੀ ਹੈਗੀ।
ਹੂੰ ਫਿਰ ਹਾਲੇ
ਹੂੰ, ਮਿਸਤਰੀ ਗਏ ਆ ਹੁਣ, ਖੋਲ ਖਾਲ ਕੇ ਲੈ ਕੇ ਗਏ ਆ ਉਹ।
ਅੱਛਾ, ਠੀਕ ਹੋ ਜਾਊ ਅੱਜ।
ਹੁਣ ਉਹ ਅੱਜ ਹੁੰਦੀ ਠੀਕ, ਕੱਲ੍ਹ ਨੂੰ ਹੁੰਦਾ, ਪਰਸੋਂ ਨੂੰ ਹੁੰਦਾ ਠੀਕ, ਹੁਣ ਇਹ ਨਹੀਂ ਪਤਾ ਹੁਣ ਉਹਦਾ ਕੁਝ ਵੀ ਹਾਲ। ਇਹ ਖਾ ਲਾ ਦੱਸ, ਇਹ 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 ਕੱਲ੍ਹ ਲੈ ਕੇ ਆਉਂਦਾ ਟੋਟਾ ਸੁਖਬੀਰ ਇਹ।
ਹੂੰ
ਇਹ ਪਤਾ ਨਹੀਂ ਕਾਹਤੇ ਇਹਨੂੰ ਖਾਂਦੀ ਕਾਹਤੇ ਨਹੀਂ ਹੈਗੀ ਇਹ, ਹਨਾ?
ਇਹਨੂੰ ਵਧੀਆ ਨਹੀਂ ਲੱਗਦਾ,
ਟੇਸਟ ਪਰ ਮਾੜਾ ਜਿਹਾ ਮੂੰਹ ਮਾਰਦੀ ਇੱਕ ਵਾਰ।
ਟੇਸਟ ਦਾ ਫਰਕ ਆ।
ਕਿਆ ਹੋ ਗਿਆ? ਆ ਜਾ, ਮੈਂ ਅੱਜ ਨਹੀਂ ਸਿੱਖ ਲਾ ਮੰਮਾ ਦਾ, ਆ ਜਾ।
ਇੱਕ ਤਾਂ ਗਰਮੀ ਬਹੁਤ ਹੋ ਗਈ ਹੈ।
ਆ ਲੈ, ਇਹ ਰਾਮ ਕੇ ਖੜ ਗਈ ਸੁਖਬੀਰ, ਲੈ ਇਹ ਬਾਅਦ ਚ ਖਾ ਲੈਣਾ ਇਹਨੇ, ਸਵੇਰੇ ਵੀ ਐਂ ਕਰੇ ਨੇ।
ਡੰਗਰ ਵੀ ਕਿਆ ਲੈ ਫੜ,
ਉਹ ਥੋੜੀ ਥੋੜੀ
ਚੱਲ ਬਸ ਜਾ ਖਾ ਲਾ। ਬਸ ਬਸ ਜਾ ਖਾ ਲੈ।
ਹੈ ਇਹਦੇ ਟੇਸਟ ਵਿੱਚ ਫਰਕ ਕੁਛ। ਪਿੱਛੇ ਵੀ ਵਿੱਕੀ ਕਹਿੰਦਾ, ਪਿੱਛੇ ਵੀ ਕਹਿੰਦਾ ਤਾਂ ਇੱਕ ਵਾਰ ਜਦ ਮੈਂ ਪਿੱਛੇ ਲੈ ਕੇ ਆਇਆ ਤੈਨੂੰ, ਕਹਿੰਦਾ ਐਸ ਖਾਂਦੀ ਨਹੀਂ ਹੈਗੀ।
ਹੈਗਾ ਇਹ। ਹਾਂ,
ਨਹੀਂ ਖਾਊਂਗਾ, ਖਾ ਹੀ ਲੈਣਾ ਪਹਿਲਾਂ ਵੀ ਤਾਂ ਸਾਰੀ ਖੁੱਲੀ ਸਾਫ਼ ਹੀ ਕਰੀ ਹੋਈ ਹੈ।
ਉਹ ਗੱਲ ਨਹੀਂ ਹੈਗੀ, ਪਹਿਲਾਂ ਆਪਾਂ ਘਰ ਦਾ ਵੀ ਆਉਂਦੇ ਤੇ ਹੁਣ ਤੁਸੀਂ ਆ ਚੂਰੀ ਲਿਆਏ।
ਹੂੰ ਇੱਕ ਦਿਨ ਪਹਿਲਾਂ ਵੀ ਲੈ ਕੇ ਆਇਆ ਚੂਰੀ ਚ ਬੜੇਵੇਂ ਬੜੂਮੇ ਖਾਸਾ ਕੋ ਪਾਏ ਵੇ ਆ। ਇਹਨਾਂ ਕਹਿਣਾ ਦੁੱਧ ਮੈਂ ਹੀ ਪੀ ਜਾਂਦੀ ਆ ਬਸ।
ਮੈਂ ਹੁਣ ਕਿਆ ਕਰਾਂ, ਧਾਰੇ ਮੰਗੀ ਜਾਂਦੀ ਹੈ।
ਹੂੰ
ਚੱਲ ਬਸ ਕਰ, ਬਸ ਕਰ, ਖਾ ਲਾ।
ਇਹ ਵੀ ਗੱਲ ਆ। ਚਲ ਬਸ ਕਰ ਹੁਣ। ਚਲੋ ਜੀ ਠੀਕ ਹੈ ਜੀ, ਫਿਰ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ।